ਰਹਿੰਦੇ ਹਾਂ ਇੱਥੇ, ਸਾਨੂੰ ਬਹੁਤ ਸਹੂਲਤਾਂ, ਅਲਮਾਰੀਆਂ ਵੀ ਸਾਨੂੰ ਦਿੱਤੀਆਂ ਗਈਆਂ, ਬੈੱਡ ਵੀ ਸਾਡੇ ਲਈ ਸਾਨੂੰ ਮਿਲ ਗਏ ਅਤੇ ਕੱਪੜਾ ਲੀੜਾ ਵੀ ਸਾਨੂੰ, ਨਹਾਉਣ ਲਈ ਸਾਰਾ ਪ੍ਰਬੰਧ ਹੈ ਇੱਥੇ ਜੀ।
ਸਭ ਦਾ ਬਿਹੇਵੀਅਰ ਵੀ ਵਧੀਆ ਅਤੇ ਸਾਰਾ ਇੰਤਜ਼ਾਮ ਵੀ ਹੈ।
ਡਾਕਟਰ ਦੇ ਟਾਈਮ ਸਿਰ ਦਵਾਈ ਦਿੰਦੇ ਹਨ।
ਆਥਣੇ ਦੁੱਧ, ਤੜਕੇ ਦਹੀਂ, ਤੇ ਧੰਨਵਾਦ ਸਰਕਾਰ ਦਾ ਜਿਹਨੇ ਇੰਨਾ ਕੁਛ ਕਰਿਆ।
ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਉਪਰਾਲੇ, ਉਹਨਾਂ ਉਪਰਾਲਿਆਂ ਵਿੱਚੋਂ ਇੱਕ ਉਪਰਾਲਾ ਜਿਹੜਾ ਇੱਕ ਬਿਰਧ ਆਸ਼ਰਮ ਲੋਕਾਂ ਦੇ ਸਪੁਰਦ ਕਰ ਰਹੇ ਹਾਂ। ਤਕਨੀਕੀ ਵਿਕਾਸ ਹੋਇਆ, ਅਸੀਂ ਉਸ ਦੁਨੀਆ 'ਚ ਗਵਾਚ ਗਏ, ਤਕਨੀਕੀ ਦੁਨੀਆ 'ਚ ਗਵਾਚ ਗਏ, ਜਿਸ ਕਰਕੇ ਸਾਡੇ ਰਿਸ਼ਤਿਆਂ ਦੇ ਵਿੱਚ ਬਹੁਤ ਸਾਰੀਆਂ ਦੂਰੀਆਂ ਪੈਦਾ ਹੋ ਗਈਆਂ। ਅਤੇ ਉਸ ਤੋਂ ਬਾਅਦ ਸਾਡੇ ਕੰਮ ਕਰਨ ਦੇ ਤਰੀਕੇ, ਸਾਡੇ ਬੱਚੇ ਘਰੋਂ ਬਾਹਰ ਜਾ ਕੇ ਕੰਮ ਕਰਦੇ ਨੇ, ਸਾਡੇ ਬੱਚੇ ਜਿਹੜੇ ਉਹਨਾਂ ਦੀਆਂ ਫੈਮਲੀਜ਼, ਉਹਨਾਂ ਦੇ ਪਰਿਵਾਰ ਇਕੱਲੇ ਹੋ ਗਏ। ਬਹੁਤੇ ਬੱਚੇ ਦੇਸ਼ ਛੱਡ ਕੇ ਹੀ ਬਾਹਰ ਚਲੇ ਗਏ, ਬਹੁਤੇ ਬੱਚੇ ਦੂਜੇ ਸ਼ਹਿਰਾਂ 'ਚ ਰਹਿ ਰਹੇ ਆ, ਔਰ ਪਰਿਵਾਰਾਂ ਦੇ ਨਾਲ ਮਿਲਣਾ, ਮਾਂ ਪਿਓ ਦੇ ਨਾਲ ਗੱਲ ਕਰਨੀ, ਇਹ ਵੀ ਇੱਕ ਫੋਰਮੈਲਿਟੀ ਦੇ ਵਾਂਗੂ ਹੋ ਗਿਆ। ਸੋ ਸਾਡੀ ਜ਼ਿੰਦਗੀ ਦਾ ਜਿਹੜਾ ਬਦਲਦਾ ਲਾਈਫ ਸਟਾਈਲ ਹੈ, ਉਹ ਸਾਡੇ ਬਜ਼ੁਰਗਾਂ ਨੂੰ ਬਹੁਤ ਹੀ ਇਕੱਲਪੁਣ ਦੇ ਵਿੱਚ ਮਹਿਸੂਸ ਕਰਨ ਲੱਗ ਗਏ ਸਾਡੇ ਬਜ਼ੁਰਗ ਹੈ ਜਿਹੜੇ, ਕਿਉਂਕਿ ਉਹਨਾਂ ਨੂੰ ਲੱਗਦਾ ਹੈ ਕਿ ਸਾਡੇ ਨਾਲ ਗੱਲ ਕਰਨ ਵਾਲਾ ਕੋਈ ਨਹੀਂ। ਸੋ ਇਹ ਭਾਵਨਾਵਾਂ ਦੀ ਜਿਹੜੀ ਗਿਰਾਵਟ ਆਈ ਹੈ, ਉਹ ਸਾਰਾ ਕੁਛ ਜ਼ਿੰਮੇਵਾਰੀਆਂ ਸਰਕਾਰ ਦੇ ਜ਼ਿੰਮੇ ਵੀ ਆ ਜਾਂਦੀਆਂ ਨੇ। ਸੋ ਇਹੀ ਕਾਰਨ ਬਣਿਆ ਕਿ ਸਾਨੂੰ ਅੱਜ ਜਿਹੜੇ ਬਿਰਧ ਆਸ਼ਰਮ ਹੈ ਪੰਜਾਬ ਦੇ ਵਿੱਚ ਵੀ ਖੋਲ੍ਹਣੇ ਪੈ ਰਹੇ ਨੇ, ਕਿਉਂਕਿ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਜਿਹੜਾ ਸੁਪਨਾ ਹੈ, ਰੰਗਲੇ ਪੰਜਾਬ ਦਾ ਸੁਪਨਾ, ਉਹ ਸੁਪਨਾ ਵੀ ਉਨੀ ਦੇਰ ਅਧੂਰਾ ਹੀ ਰਹੇਗਾ ਜਿੰਨੀ ਦੇਰ ਸਾਡੇ ਬਜ਼ੁਰਗ ਖੁਸ਼ ਨਹੀਂ ਹੁੰਦੇ। ਸੋ ਇਸ ਤੋਂ ਬਾਅਦ ਮਾਨਸਾ ਦੇ ਵਿੱਚ ਵੀ ਇੱਕ ਬਿਰਧ ਆਸ਼ਰਮ ਅਸੀਂ ਖੋਲ੍ਹਣ ਜਾ ਰਹੇ ਹਾਂ। ਸੋ ਇਸੇ ਤਰ੍ਹਾਂ ਲੱਗੇ ਰਵਾਂਗੇ, ਜਿਵੇਂ ਜਿਵੇਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਹੋਏਗੀ, ਜਿਵੇਂ ਜਿਵੇਂ ਉਹਨਾਂ ਦੇ ਦਿਸ਼ਾ ਨਿਰਦੇਸ਼ ਹੋਣਗੇ, ਸਾਡਾ ਵਿਭਾਗ ਉਸੇ ਤਰ੍ਹਾਂ, ਕਿਉਂਕਿ ਸਾਡਾ ਵਿਭਾਗ ਜਿਹੜਾ ਉਹ ਜੁੜਿਆ ਹੀ ਉਹਨਾਂ ਲੋਕਾਂ ਨਾਲ ਹੈ ਜਿਹੜੇ ਕਿ ਕਈ ਵਾਰੀ ਸਮਾਜ ਵਿੱਚ ਆਪਦੇ ਆਪ ਨੂੰ ਪਛੜ ਗਿਆ ਮਹਿਸੂਸ ਕਰਦੇ ਨੇ। ਸੋ ਅਸੀਂ ਕਦੇ ਵੀ ਉਹਨਾਂ ਨੂੰ ਪਛੜਨ ਨਹੀਂ ਦੇਵਾਂਗੇ। ਲਗਾਤਾਰ ਉਪਰਾਲੇ ਕਰਕੇ ਅਸੀਂ ਇਸ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦੇ ਵਿੱਚ ਜਿੰਨਾ ਵੀ ਯੋਗਦਾਨ ਪਾ ਸਕਦੇ ਹਾਂ, ਉਹ ਪਾਵਾਂਗੇ। ਤੁਹਾਡਾ ਇੱਥੇ ਆਉਣ 'ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।